ਗੁਰਦਿਆਲ ਸਿੰਘ ਜੀ ਦਾ ਲਿਖਿਆ ਨਾਵਲ-ਆਹਣ, ਭਾਗ ਸਤਵੰਜਾ। ਸਕੂਲ ਤੇ ਹਸਪਤਾਲ ਦੇ ਨਕਸ਼ੇ ਪਾਸ ਹੋ ਗਏ। ਰਿਆਸਤ ਦੇ ਉਸਾਰੀ ਮਹਿਕਮੇ ਦਾ ਅਫ਼ਸਰ ਜਦੋਂ ਅਫ਼ਸਰੇ ਮੰਡੀ ਨੂੰ ਆ ਕੇ ਮਿਲਿਆ ਤਾਂ ਉਸ ਨੇ ਆਪ ਜਾ ਕੇ ਸਰਕਾਰੀ ਆਰਾਮ ਘਰ ਦੇ ਨਾਲ ਲੱਗਦੀ ਜ਼ਮੀਨ ਉੱਤੇ ਸਦਰ ਮੁਕਾਮ ਤੋਂ ਆਏ ਅਫ਼ਸਰ ਤੋਂ ਨਿਸ਼ਾਨ ਲਗਵਾ ਕੇ ਉਸਾਰੀ ਦੀ ਸ਼ੁਰੂਆਤ ਕਰਵਾ ਦਿੱਤੀ। ਦੋਹਾਂ ਇਮਾਰਤਾਂ ਦਾ ਕੰਮ ਸਰਕਾਰੀ ਮਹਿਕਮੇ ਨੇ ਆਪ ਕਰਨਾ ਸੀ, ਇਸ ਲਈ ਅਫ਼ਸਰੇ ਮੰਡੀ ਦੀ ਜ਼ਿੰਮੇਵਾਰੀ ਜਗ੍ਹਾ ਦੀ ਨਿਸ਼ਾਨਦੇਹੀ ਤੋਂ ਬਾਅਦ ਖ਼ਤਮ ਹੋ ਗਈ। ਇੱਧਰ ਸਕੂਲ ਤੇ ਹਸਪਤਾਲ ਦੀ ਉਸਾਰੀ ਸ਼ੁਰੂ ਹੋਈ ਤਾਂ ਉੱਧਰ ਆਸੇ-ਪਾਸੇ ਦੇ ਪਿੰਡਾਂ ਦੇ ਮਹਾਜਨ ਦੁਕਾਨਾਂ ਤੇ ਘਰਾਂ ਲਈ ਜਗ੍ਹਾ ਵਾਸਤੇ ਦਸ ਦਰਖ਼ਾਸਤਾਂ ਦੇਣ ਲੱਗ ਪਏ। ਮੰਡੀ ਦਾ ਪੂਰਾ ਨਕਸ਼ਾ ਬਣਿਆ ਹੋਇਆ ਸੀ। ਉਹਦੇ ਅਨੁਸਾਰ ਥੋੜ੍ਹੇ ਸਮੇਂ ਅੰਦਰ ਹੀ ਸਾਰੀ ਜਗ੍ਹਾ ਚਾਰ ਆਨੇ ਮੁਰੱਬਾ ਗਜ਼ ਦੇ ਹਿਸਾਬ ਨਾਲ ਲੋੜਵੰਦ ਦੁਕਾਨਦਾਰਾਂ ਨੂੰ ਬਾਜ਼ਾਰਾਂ ਵਿੱਚ ਨੌਂ ਗਜ਼ ਇੱਕ ਫੁੱਟ ਚੌੜੀਆਂ ਤੇ ਅਠਾਰਾਂ ਗਜ਼ ਦੋ ਫੁੱਟ ਲੰਬੀਆਂ ਦੁਕਾਨਾਂ ਤੇ ਇੰਨਾ ਰਕਬੇ ਦੇ ਮਕਾਨ ਰਜਿਸਟਰੀ ਦੇ ਖ਼ਰਚਿਆਂ ਸਮੇਤ ਸੌ-ਸੌ ਰੁਪਏ ਵਿੱਚ ਦੇ ਦਿੱਤੇ ਗਏ। ਪੁਰਾਣੀਆਂ ਦੁਕਾਨਾਂ ਪਹਿਲੀਆਂ ਦੁਕਾਨਾਂ, ਹਵੇਲੀਆਂ ਮਾਰਵਾੜੀ ਸੇਠਾਂ ਤੇ ਕੁਝ ਰੱਜੇ-ਪੁੱਜੇ ਦੇਸੀ ਮਹਾਜਨਾਂ ਦੀਆਂ ਸਨ, ਪਰ ਹੁਣ ਥੋੜ੍ਹੀ ਪੂੰਜੀ ਵਾਲੇ ਵੱਡੀ ਗਿਣਤੀ 'ਚ ਮਹਾਜਨ ਵੀ ਗੁੜ-ਸ਼ੱਕਰ ਤੇ ਖਲ-ਵੜੇਵਿਆਂ ਦੀਆਂ ਦੁਕਾਨਾਂ ਕਰਨ ਲੱਗ ਪਏ ਸੀ। ਪਿੰਡਾਂ ਦੇ ਰਾਜ ਤਰਖਾਣ ਵੀ ਉਸਾਰੀ ਦੇ ਕੰਮਾਂ ਲਈ ਪਿੰਡਾਂ ਵਿੱਚੋਂ ਆਉਣ ਲੱਗ ਪਏ। ਦਿਹਾੜੀ ਸੂਰਜ ਚੜ੍ਹਦੇ ਤੋਂ ਸੂਰਜ ਛਿਪਦੇ ਤੱਕ ਗਿਣੀ ਜਾਂਦੀ ਸੀ। ਬਹੁਤੇ ਕਾਰੀਗਰ ਦਿਹਾੜੀ ਕਰਕੇ ਪਿੰਡਾਂ ਨੂੰ ਮੁੜ ਜਾਂਦੇ, ਪਰ ਜਿਹੜੇ ਹੱਥਾਂ ਦੇ ਸੁੱਚੇ ਸਨ, ਉਹਨਾਂ ਨੇ ਮੰਡੀ ਦੀ ਥਾਂ ਪਿੰਡ ਵਿੱਚ ਵੀਹ-ਤੀਹ ਰੁਪਏ ਦੀ ਕੋਈ ਜਗ੍ਹਾ ਖ਼ਰੀਦ ਕੇ ਆਪਣੇ ਕੱਚੇ-ਪੱਕੇ ਮਕਾਨ ਬਣਾ ਲਏ ਤੇ ਇੱਥੇ ਹੀ ਰਹਿਣ ਲੱਗ ਪਏ। ਕੁਝ ਰਾਜ ਤਰਖਾਣ ਰਾਜਧਾਨੀ ਤੋਂ ਵੀ ਆ ਕੇ ਮੰਡੀ 'ਚ ਆ ਵਸੇ। ਅਜਿਹੇ ਅਜਿਹੇ ਮਾਹਰ ਕਾਰੀਗਰਾਂ ਨੇ ਹੀ ਮਾਰਵਾੜੀ ਸੇਠਾਂ ਦੀਆਂ ਹਵੇਲੀਆਂ ਉਸਾਰੀਆਂ, ਜਿਹੜੀਆਂ ਮਾੜੇ-ਮੋਟੇ ਮਹਿਲਾਂ ਵਰਗੀਆਂ ਲੱਗਦੀਆਂ ਸੀ। ਉਤਲੀਆਂ ਮੰਜ਼ਲਾਂ ਦੇ ਢਾਈ-ਤਿੰਨ ਫੁੱਟ ਦੇ ਵਾਧਰੇ ਵਿੱਚ ਬਣੇ ਛੱਜਿਆਂ ਕਰਕੇ ਉਹਨਾਂ ਦੀਆਂ ਵੱਖਰੀ ਸ਼ਾਨ ਸੀ। ਸਰਕਾਰ ਨੇ ਬਾਜ਼ਾਰਾਂ ਦੇ ਪਿੱਛੇ ਗਲੀਆਂ 'ਚ ਮਕਾਨਾਂ ਅੱਗੇ ਚੌਂਤਰੇ ਬਣਾਉਣ ਦੀ ਛੋਟ ਦੇ ਦਿੱਤੀ ਸੀ, ਪਰ ਇਹ ਬਹੁਤੇ ਮਾਰਵਾੜੀ ਸੇਠਾਂ ਦੀਆਂ ਹਵੇਲੀਆਂ ਅੱਗੇ ਹੀ ਬਣੇ ਹੋਏ ਸਨ। ਪਰਚੂਨ ਫਰੋਸ਼ ਤੇ ਥੜੇ ਹੋਏ ਥੁੜੇ ਹੋਏ ਆੜ੍ਹਤੀਏ ਇਹਨਾਂ ਇਹਨਾਂ ਚੌਂਤਰਿਆਂ ਦੀ ਥਾਂ ਮੀਂਹਾਂ ਤੋਂ ਮਕਾਨਾਂ ਦੀਆਂ ਨੀਹਾਂ 'ਚ ਪਾਣੀ ਪੈਣ ਦੇ ਬਚਾਅ ਲਈ ਕੰਧਾਂ ਨਾਲ ਮਿੱਟੀ ਪਾ ਲੈਂਦੇ ਸਨ। ਇਹ ਕਾਲੀ ਮਿੱਟੀ ਛੱਪੜ ਦੇ ਨਾਲ ਮੰਡੀ ਦੇ ਉੱਤਰ ਵਾਲੇ ਪਾਸੇ ਪਈ ਵਾਧੂ ਥਾਂ 'ਚ ਤੀਵੀਆਂ ਖੁਰਪਿਆਂ ਕੰਘਾਂ ਨਾਲ ਪੁੱਟ ਕੇ ਬੱਠਲਾਂ ਨਾਲ ਢੋਅ ਲੈਂਦੀਆਂ। ਜੇਠ-ਹਾੜ੍ਹ ਵਿੱਚ ਹੀ ਜਦੋਂ ਕੱਚੇ ਘਰਾਂ ਦੇ ਅੰਦਰ ਗੋਹਾ ਮਿੱਟੀ ਰਲਾ ਕੇ ਤਲੀ ਫੇਰਦੀਆਂ ਤਾਂ ਕੰਧਾਂ ਨੂੰ ਪਾਂਡੋ ਮਿੱਟੀ ਨਾਲ ਪੋਚਦੀਆਂ। ਉਦੋਂ ਹੀ ਘਰਾਂ ਦੀਆਂ ਗਲੀ ਵਾਲੇ ਪਾਸੇ ਗਲੀ ਵਾਲੇ ਪਾਸੇ ਦੀਆਂ ਕੰਧਾਂ ਚਾਰ ਬੱਠਲ ਮਿੱਟੀ ਦੇ ਸੁੱਟ ਦਿੰਦੀਆਂ। ਦੁਕਾਨਾਂ ਅੱਗੇ ਸਰਕਾਰੀ ਹੁਕਮ ਅਨੁਸਾਰ ਲਗਭਗ ਡੇਢ ਗਜ਼ ਦੇ ਪੱਕੇ ਚੌਂਤਰੇ ਬਾਜ਼ਾਰ ਦੇ ਨਕਸ਼ੇ ਅਨੁਸਾਰ ਬਣਾਉਣੇ ਜ਼ਰੂਰੀ ਸਨ।
ਦੁਕਾਨ ਚਾਹੇ ਕੱਚੀਆਂ ਇੱਟਾਂ ਦੀ ਬਣੀ ਹੋਵੇ, ਇਹ ਚੌਂਤਰੇ ਪਰਚੂਨ ਫ਼ਰੋਸ਼ ਖਲ ਵੜੇਵੇਂ, ਮੂੰਗੀ ਮੋਠ, ਛੋਲੇ ਤੇ ਹੋਰ ਅਜਿਹੇ ਅਨਾਜ ਬੋਰੀਆਂ ਦੇ ਮੂੰਹ ਖੋਲ੍ਹ ਕੇ ਰੱਖ ਦਿੰਦੇ, ਤਾਂ ਜੋ ਗਾਹਕ ਦੂਜੀਆਂ ਦੁਕਾਨਾਂ ਦੇ ਮੁਕਾਬਲੇ ਭਾਅ ਤੇ ਅਨਾਜ ਦੀ ਕਿਸਮ ਦੇਖ ਕੇ ਤਸੱਲੀ ਕਰ ਲਏ ਕਿ ਮਹਿੰਗੀ ਸਸਤੀ ਤੇ ਚੰਗੀ ਮਾੜੀ ਕਿਹੜੀ ਸੀ। ਅੱਧ-ਬਣੀ ਮੰਡੀ ਦਾ ਕਾਰੋਬਾਰ ਕੱਚੀ-ਪੱਕੀ ਆੜ੍ਹਤ ਦੇ ਆਸਰੇ ਚੱਲਦਾ ਸੀ। ਕੱਚੇ ਆੜ੍ਹਤੀਏ ਹਾੜ੍ਹੀ-ਸਾਉਣੀ ਦਾ ਪਿੰਡਾਂ ਵਿੱਚੋਂ ਲਿਆਂਦਾ ਅਨਾਜ ਵਿਕਵਾਉਣ ਦਾ ਕੰਮ ਕਰਦੇ ਸਨ। ਪੱਕੇ ਆੜ੍ਹਤੀਏ ਇਹ ਚੀਜ਼ ਇਹ ਅਨਾਜ ਖ਼ਰੀਦ ਕੇ ਕੋਠੇ ਭਰ ਲੈਂਦੇ। ਇਹਦੇ ਵਿੱਚੋਂ ਵਾਫ਼ਰ ਅਨਾਜ ਦੇਸ਼ ਦੇ ਦੂਜੇ ਹਿੱਸਿਆਂ 'ਚ ਮਾਲ ਗੱਡੀਆਂ ਰਾਹੀਂ ਭੇਜ ਦਿੰਦੇ, ਜਿੱਥੇ ਉਹ ਖ਼ਰੀਦ ਮੁੱਲ ਤੋਂ ਡੂਢੀ ਦੂਣੀ ਤੋਂ ਵੀ ਵਧੇਰੇ ਕੀਮਤ ਵਿੱਚ ਵਿਕ ਜਾਂਦਾ। ਜਿਹੜਾ ਕੋਠਿਆਂ ਵਿੱਚ ਪਿਆ ਰਹਿੰਦਾ, ਉਹ ਪਰਚੂਨੀਏ ਖ਼ਰੀਦ ਲੈਂਦੇ ਤੇ ਉਹਨਾਂ ਤੋਂ ਮੰਡੀ ਦੇ ਆਮ ਲੋਕ ਆਪਣੀ ਲੋੜ ਮੁਤਾਬਕ ਥੋੜ੍ਹਾ-ਥੋੜ੍ਹਾ ਕਰਕੇ ਲੈ ਜਾਂਦੇ। ਇੰਜ ਕੱਚੇ ਆੜ੍ਹਤੀਆਂ ਦੀ ਆਮਦਨ ਵੇਚੇ ਅਨਾਜ ਉੱਤੇ ਵਜ਼ਨ ਦੇ ਹਿਸਾਬ ਨਾਲ ਲਾਈ ਦਾਮੇ ਤੇ ਕਿਸਾਨਾਂ ਨੂੰ ਲੋੜ ਵੇਲੇ ਦੋ-ਦੋ ਰੁਪਏ ਮਹੀਨੇ ਸੈਂਕੜੇ ਦੇ ਹਿਸਾਬ ਨਾਲ ਦਿੱਤੇ ਕਰਜ਼ੇ ਦੇ ਵਿਆਜ ਨਾਲ ਹੀ ਪੱਕੇ ਘਰਾਂ ਤੇ ਦੁਕਾਨਾਂ ਬਣਾਈ ਜਾਂਦੇ। ਪਰ ਪੱਕੇ ਆੜ੍ਹਤੀਏ ਅਨਾਜ ਦੇ ਕੋਠੇ ਭਰਨ ਕਰਕੇ ਆਪਣੀ ਆਮਦਨ ਦੂਣੀ-ਚੌਣੀ ਕਰ ਲੈਂਦੇ। ਇਸ ਕਾਰਨ ਮੰਡੀ ਦੇ ਚੌਧਰੀ ਮੋਹਤਬਾਰ ਬੰਦੇ ਵੀ ਉਹ ਸਨ, ਉਹਨਾਂ ਦੀ ਹੀ ਸਰਕਾਰੀ ਦਰਬਾਰੇ ਪਹੁੰਚ ਸੀ। ਇਹਨਾਂ ਲਈ ਹੀ ਸਰਕਾਰ ਨੂੰ ਸਕੂਲ ਤੇ ਹਸਪਤਾਲ ਖੋਲ੍ਹਣੇ ਪੈ ਰਹੇ ਸਨ, ਕਿਉਂਕਿ ਸਭ ਤੋਂ ਵਧੇਰੇ ਟੈਕਸ ਟੈਕਸ ਵੀ ਸਰਕਾਰ ਨੂੰ ਇਹੋ ਵਪਾਰੀ ਦਿੰਦੇ ਸਨ। ਮੰਡੀ ਦੀ ਸਭ ਤੋਂ ਵੱਡੀ ਫਰ ਗੋਪੀ ਰਾਮ ਹਜ਼ਾਰੀ ਲਾਲ ਸੀ। ਗੋਪੀ ਰਾਮ ਦੇਸੀ ਮਹਾਜਨ ਸੀ ਤੇ ਹਜ਼ਾਰੀ ਲਾਲ ਮਾਰਵਾੜੀ। ਇਹਨਾਂ ਦਾ ਕਾਰੋਬਾਰ ਮੰਡੀ ਵਸਣ ਤੋਂ ਦਸ-ਪੰਦਰਾਂ ਸਾਲਾਂ ਅੰਦਰ ਹੀ ਇੰਨਾ ਵਧ ਗਿਆ ਸੀ ਕਿ ਸਟੇਸ਼ਨ ਤੋਂ ਸੌ ਕੁ ਗਜ਼ ਦੂਰ ਸਰਕਾਰ ਤੋਂ ਚਾਰ ਕਨਾਲਾਂ ਥਾਂ ਧਰਮਾਂਦੇ ਖਾਤੇ ਲੈ ਕੇ ਉਹਨਾਂ ਨੇ ਪਹਿਲੀ ਵੱਡੀ ਵੱਡੀ ਦੋ ਮੰਜ਼ਲੀ ਧਰਮਸ਼ਾਲਾ ਬਣਾ ਦਿੱਤੀ ਸੀ, ਜਿੱਥੇ ਬਾਹਰੋਂ ਆਏ ਵਪਾਰੀ ਤੇ ਵੱਡੇ ਘਰਾਂ ਦੀਆਂ ਬਰਾਤਾਂ ਵੀ ਠਹਿਰਦੀਆਂ ਸਨ। ਜਦੋਂ ਕਿਸੇ ਮਾਰਵਾੜੀ ਸੇਠ ਦੀ ਲੜਕੀ ਦਾ ਵਿਆਹ ਹੁੰਦਾ ਤਾਂ ਬਾਹਰੋਂ ਵਜੇ ਬਾਜੇ ਵਾਲੇ ਵੀ ਆਉਂਦੇ ਤੇ ਸ਼ਹਿਨਾਈ ਵਾਦਕ ਵੀ, ਜੋ ਆਮ ਲੋਕਾਂ ਲਈ ਅਚੰਭਾ ਹੁੰਦੇ। ਬਾਜੇ ਵਾਲਿਆਂ ਵਿੱਚੋਂ ਕਈਆਂ ਕੋਲ ਵੱਡੇ-ਛੋਟੇ ਡਰੰਮ ਹੁੰਦੇ ਤੇ ਡੇਢ ਕੁ ਗਿੱਠ ਦੇ ਬਾਜੇ ਤੋਂ ਲੈ ਕੇ ਦੋ-ਢਾਈ ਫੁੱਟ ਦੇ ਗਲ ਵਿੱਚ ਪਾ ਕੇ ਵਜਾਉਣ ਵਾਲੇ ਵੱਡੇ ਢੋਲ ਜਿੱਡੇ ਦੋ-ਚਾਰ ਵਾਜੇ ਵੀ ਹੁੰਦੇ, ਜਿਨ੍ਹਾਂ ਦੀ ਆਵਾਜ਼ ਢੱਠਿਆਂ ਦੀ ਵੜਕ ਵਰਗੀ ਹੁੰਦੀ। ਉਹ ਬਾਕੀ ਦਸ-ਪੰਦਰਾਂ ਵਾਜਿਆਂ ਨਾਲੋਂ ਵੱਖਰੇ, ਬਿਲਕੁਲ ਵੱਖਰੇ ਸੁਣਦੇ। ਭੂੰ-ਭੂੰ।
ਮੰਡੀ ਦੇ ਲਟੋਰ ਮੁੰਡੇ ਵਾਜਾ ਸੁਣਨ ਲਈ ਹੀ ਇਕੱਠੇ ਹੋ ਕੇ ਧਰਮਸ਼ਾਲਾ ਤੋਂ ਮਾਰਵਾੜੀਆਂ ਦੀ ਹਵੇਲੀ ਤੱਕ ਤੁਰੇ ਜਾਂਦੇ। ਅਕਸਰ ਇਹ ਮੰਡੀਰ ਕਈ ਵਾਰ ਬਰਾਤ ਨਾਲੋਂ ਵੀ ਵਧ ਜਾਂਦੀ। ਬਰਾਤ ਦੇ ਮੂਹਰੇ ਜਾ ਰਹੇ ਸ਼ਹਿਨਾਈ ਵਾਦਕ ਚਾਰ ਬੰਦੇ ਹੁੰਦੇ। ਦੋ ਸ਼ਹਿਨਾਈਆਂ ਵੱਡੇ ਪਤਲੀਆਂ ਵਾਜਿਆਂ ਵਾਂਗ ਤਾਨ ਤਾਨ ਪੂਰਨ ਲਈ ਹੁੰਦੀਆਂ ਤੇ ਇੱਕ ਭਾਂਤ-ਭਾਂਤ ਦੀਆਂ ਤਰਜ਼ਾਂ ਕੱਢਣ ਲਈ। ਇਹਨਾਂ ਦੇ ਮਗਰ ਚਾਰ ਪਹੀਆਂ ਵਾਲੀ ਛੋਟੀ ਜਿਹੀ ਗੰਢੀਰੀ ਉੱਤੇ ਦੋ ਛੋਟੇ-ਛੋਟੇ ਨਗਾਰੇ ਰੱਖੇ ਹੁੰਦੇ, ਜਿਨ੍ਹਾਂ ਨੂੰ ਤਰਜ਼ਾਂ ਕੱਢਣ ਵਾਲੀ ਸ਼ਹਿਨਾਈ ਦੀ ਤਾਲ ਨਾਲ ਮਾਰਵਾੜੀ ਪਹਿਰਾਵੇ ਵਾਲਾ ਬੰਦਾ ਦੋ ਲੱਕੜ ਦੀਆਂ ਡੰਡੀਆਂ ਲਈ ਇੰਜ ਵਜਾਉਂਦਾ, ਜਿਵੇਂ ਇੱਕ ਛੋਟੇ ਤੇ ਦੂਜੇ ਕੁਝ ਵੱਡੇ ਨਗਾਰੇ ਦੀ ਤਾਲ ਮਿਲਾਉਣ ਲਈ ਉਹਨਾਂ ਨੂੰ ਘੁੱਟ-ਘੁੱਟ ਕੇ ਸਜਾ ਰਿਹਾ ਹੋਵੇ। ਇਹਨਾਂ ਚਾਰੇ ਬੰਦਿਆਂ ਦੇ ਮਾਰਵਾੜੀ ਚੀਰੇ ਬੰਨ੍ਹੇ ਹੁੰਦੇ ਤੇ ਮੌਸਮ ਅਨੁਸਾਰ ਛੋਟੀਆਂ-ਵੱਡੀਆਂ ਝੱਗੀਆਂ ਤੇ ਤੇੜ ਮਾਰਵਾੜੀ ਧੋਤੀਆਂ ਜਾਂ ਰੇਸ਼ਮੀ ਪਜਾਮੀਆਂ ਪਹਿਨੀਆਂ ਹੁੰਦੀਆਂ ਸਨ। ਪਰ ਮੁੱਖ ਸ਼ਹਿਨਾਈ ਵਾਦਕ ਦਾ ਪਹਿਰਾਵਾ ਦੂਜਿਆਂ ਤੋਂ ਵੱਖਰਾ ਹੁੰਦਾ ਸੀ। ਉਹਨੇ ਲੰਬੇ ਲੜ ਵਾਲੀ ਪਗੜੀ, ਰੇਸ਼ਮੀ ਸ਼ੇਰਵਾਨੀ ਤੇ ਰੇਸ਼ਮੀ ਰੇਬ ਪਜਾਮੀ ਪਜਾਮਾ ਪਹਿਨਿਆ ਹੁੰਦਾ, ਜਿਸ ਕਰਕੇ ਉਹ ਕੋਈ ਰੀਸਜ਼ਾਦਾ ਲੱਗਦਾ। ਇਹਨਾਂ ਦੇ ਸ਼ਹਿਨਾਈ ਵਾਦਨ ਦਾ ਆਨੰਦ ਬਰਾਤ ਦੇ ਘਰ ਮੂਹਰੇ ਪਹੁੰਚਣ ਮਗਰੋਂ ਹੀ ਲੋਕ ਮਾਣਦੇ, ਜਦੋਂ ਬਾਜੇ ਵਾਲੇ ਘਰ ਬਾਜੇ ਵਾਲੇ ਘਰ ਕੋਲ ਜਾ ਕੇ ਵਜਾਉਣਾ ਬੰਦ ਕਰ ਦਿੰਦੇ। ਕੁਝ ਬਰਾਤਾਂ ਰੇਲ ਗੱਡੀ ਦੇ ਡੱਬੇ ਕਿਰਾਏ 'ਤੇ ਲੈ ਕੇ ਆਉਂਦੀਆਂ। ਬਰਾਤ ਦੋ-ਤਿੰਨ ਦਿਨ ਰੁਕਦੀ। ਉਦੋਂ ਤੱਕ ਉਹ ਰੇਲ ਦਾ ਡੱਬਾ ਸਟੇਸ਼ਨ ਦੇ ਪਿਛਲੇ ਪਾਸੇ ਵਾਲੇ ਉੱਚੇ ਮਾਲ ਗੱਡੀਆਂ ਤੋਂ ਸਮਾਨ ਲਿਆਉਣ-ਚੜ੍ਹਾਉਣ ਲਈ ਬਣਾਏ ਪਲੇਟਫਾਰਮ ਦੇ ਨਾਲ ਦੀ ਰੇਲ ਲਾਈਨ ਉੱਤੇ ਖੜੋਤਾ ਰਹਿੰਦਾ। ਮੰਡੀ ਦੇ ਲਟੋਰ ਮੁੰਡੇ ਉਸ ਨੂੰ ਇੰਜ ਦੇਖਣ ਜਾਂਦੇ, ਜਿਵੇਂ ਉਹ ਕੋਈ ਅਸ਼ਾਹੂਕਾਰ ਸ਼ੈਅ ਹੋਵੇ। ਆਮ ਦਿਨਾਂ ਵਿੱਚ ਆੜ੍ਹਤੀਏ, ਪਰਚੂਨ ਫਰੋਸ਼, ਪੰਸਾਰੀ ਤੇ ਬਰਸਾਤੀ ਦੀਆਂ ਦੁਕਾਨਾਂ ਉੱਤੇ ਮਾਮੂਲੀ ਗਾਹਕ ਹੀ ਆਉਂਦੇ। ਵਿਹਲੇ ਹਟਵਾਨੀਏ ਬਾਹਰ ਚੌਂਤਰਿਆਂ ਉੱਤੇ ਪੈਰਾਂ ਭਾਰ ਬੈਠੇ ਹੁੱਕਾ ਪੀਂਦੇ ਜੱਕੜ ਮਾਰਦੇ ਰਹਿੰਦੇ। ਛੋਟੇ ਹੁੱਕਿਆਂ ਨੂੰ ਉਹ ਕਲੀ ਕਹਿੰਦੇ ਸੀ। ਮੁੰਡੇ ਜਦੋਂ ਕਿਸੇ ਆੜ੍ਹਤੀਏ ਨੂੰ ਹੁੱਕਾ ਤਾਜ਼ਾ ਕਰਕੇ ਘਰ ਦੇ ਚੁੱਲ੍ਹਿਆਂ 'ਚ ਅੱਗ ਧਰ ਕੇ ਲਿਆ ਦਿੰਦੇ ਤਾਂ ਗੁਆਂਢੀ ਦੁਕਾਨਦਾਰ ਵੀ ਉੱਥੇ ਆ ਬਹਿੰਦੇ। ਨਹੁੰਆਂ ਨਾਲ ਖੁਰਚਦਾ ਅਚਵੀ ਕਰਨ ਲੱਗ ਪੈਂਦਾ। ਚਾਨਣ ਮੱਲ ਉਹਦੀ ਅਚਵੀ ਦੇਖ ਕੇ ਗੱਲ ਹੋਰ ਪਾਸੇ ਮੋੜ ਲੈਂਦਾ। "ਤੂੰ ਹੋਰ ਦੇਖ," ਚਾਨਣ ਮੱਲ ਚਿਲਮ ਦੀ ਸੌਂਦੀ ਜਾਂਦੀ ਅੱਗ ਨੂੰ ਚਿਮਟੇ ਨਾਲ ਫਰੋਲਦਾ ਰੁੱਖੀ ਆਵਾਜ਼ 'ਚ ਕਹਿੰਦਾ, "ਜਦੋਂ ਸਕੂਲ ਖੋਲ੍ਹਣ ਆਸਤੇ ਗੱਲਬਾਤ ਕਰਨੀ ਸੀ ਤਾਂ ਆਪਣੀ ਗੱਲ ਸੁਣੀ ਕਿਸੇ ਨੇ? ਮੰਡੀ ਅਫ਼ਸਰ ਦੀ ਕਚਹਿਰੀ 'ਚ ਸੱਦਿਆ ਤਾਂ ਆਪਣੇ ਥੰਮਣ ਮੱਲ ਨੂੰ ਵੀ ਸੀ। ਜਦੋਂ ਉਹਨੇ ਕਿਹਾ, ਬਾਈ ਮਹਾਰਾਜ, ਸਕੂਲ ਤਾਂ ਲੰਡਿਆਂ ਦੀ ਲੰਡਿਆਂ ਦੀ ਪੜ੍ਹਾਈ ਦਾ ਕੋਈ ਇੰਤਜ਼ਾਮ ਇੰਤਜ਼ਾਮ ਹੋਣਾ ਚਾਹੀਦਾ।" ਤਾਂ ਉਹ ਬਰਗੰਦੀ ਬਾਜ਼ਾਰ ਵਾਲਾ ਵੱਡਾ ਚੌਧਰੀ ਚਿਰੰਜੀ ਲਾਲ ਉਹਦੀ ਦਾੜ੍ਹੀ ਪੱਟਣ ਤਾਈਂ ਗਿਆ। ਮੰਡੀ ਅਫ਼ਸਰ ਨੇ ਵੀ ਉਸੇ ਦੀ ਗੱਲ ਸੁਣੀ। ਜਦੋਂ ਸਰਕਾਰ ਆਪ ਹੀ ਇਹਨਾਂ ਬਾਗੜੀਆਂ ਨੂੰ ਮੋਹਰੇ ਬਣਾਈ ਮੋਹਰੀ ਬਣਾਈ ਜਾਂਦੀ ਹੈ ਤਾਂ ਫਿਰ ਆਪਾਂ ਨੂੰ ਕੀਹਨੇ ਪੁੱਛਣਾ? ਹੈਂ, ਇਹ ਗੱਲ ਐ ਬਾਈ। ਅਜਿਹੇ ਵੇਲੇ ਧੰਨੇ ਸ਼ਾਹ ਤੋਂ ਵੀ ਚੁੱਪ ਨਹੀਂ ਰਿਹਾ ਜਾਂਦਾ। ਉਹਦੀਆਂ ਅੱਖਾਂ ਮਘਣ ਲੱਗ ਪੈਂਦੀਆਂ। ਖਰਮੀ ਤੇ ਭਾਰੀ ਆਵਾਜ਼ ਨਾਲ ਜਦੋਂ ਉਹ ਬੋਲਦਾ ਤਾਂ ਚਾਨਣ ਮੱਲ ਵੀ ਸਹਿਮ ਜਾਂਦਾ। "ਸੁਣ, ਸੁਣ, ਤੂੰ ਪਹਿਲਾਂ ਮੇਰੀ ਗੱਲ ਸੁਣ। ਅਜੇ ਪੰਜ ਛੇ ਮਹੀਨੇ ਹੋਏ ਹੋਣੇ ਐ, ਇੱਕ ਨਵਾਂ ਥਾਣੇਦਾਰ ਆਇਆ ਸੀ ਜਿਹਨੂੰ ਤੁਰਲੀ ਆਲਾ ਕਹਿੰਦੇ ਸੀ। ਉਹ ਜਦੋਂ ਦੋ ਤਿੰਨ ਸਿਪਾਹੀਆਂ ਨਾਲ ਬਾਜ਼ਾਰ 'ਚੋਂ ਲੰਘਿਆ ਤਾਂ ਚਿਰੰਜੀ ਲਾਲ ਦੁਕਾਨ ਮੂਹਰੇ ਤਖ਼ਤਪੋਸ਼ 'ਤੇ ਬੈਠਾ ਆਪਦੇ ਕਿਸੇ ਦੇਸੀ ਸੇਠਾਂ ਨਾਲ ਗੱਲਾਂ ਕਰੀ ਜਾਂਦਾ ਸੀ। ਜਦੋਂ ਥਾਣੇਦਾਰ ਕੋਲ ਦੀ ਚੁੱਪ ਕਰਕੇ ਲੰਘਣ ਲੱਗਿਆ ਤਾਂ ਚਿਰੰਜੀ ਲਾਲ ਨੇ ਉਹਨੂੰ ਐਂ ਆਵਾਜ਼ ਮਾਰੀ ਜਿਵੇਂ ਆਪ ਨਾਜ਼ਮ ਲੱਗਿਆ ਹੁੰਦਾ। ਜਦੋਂ ਥਾਣੇਦਾਰ ਨੇੜੇ ਆਇਆ ਤਾਂ ਉਹਨੂੰ ਕਹਿੰਦਾ, "ਤੈਨੂੰ ਦਿਨ ਦਿਨੇ ਹੀ ਨਰਾਤਾ ਹੁੰਦਾ?" ਥਾਣੇਦਾਰ ਨੇ ਕੁਝ ਰੋਅਬ ਨਾਲ ਕਿਹਾ, "ਕੀ ਗੱਲ ਐ ਸੇਠਾ, ਤੂੰ ਬੋਲਦਾ ਕਿਵੇਂ ਐ?" ਚਿਰੰਜੀ ਲਾਲ ਅੱਗੋਂ ਗੱਜਿਆ, "ਤੰਨੇ ਪਤਾ ਕੋਨੀ ਕਿਸਸੇ ਬਾਤ ਕਰ ਰਿਹਾ, ਜਹਾਂ ਤੋਂ ਬਦਲ ਕਰ ਆਇਆ। ਉਹਨੇ ਤਾਂ ਤੈਨੂੰ ਕਿਸੇ ਵੱਡੇ ਅਫ਼ਸਰ ਨੇ ਇਹੀ ਨਹੀਂ ਬਤਾਇਆ ਕਿ ਮੰਡੀ ਕੇ ਚੌਧਰੀਓਂ ਕੇ ਸਾਥ ਕੈਸੇ ਬਾਤ ਕਰੀਦੀ ਹੈ। ਤੂੰ ਜਾਣਦਾ ਕੋਨੀ ਮੈਨੂੰ।" ਤੁਰਲੇ ਆਲੇ ਕੋਲੇ ਖੜ੍ਹੇ ਹੌਲਦਾਰ ਨੇ ਉਹਦੇ ਕੰਨ 'ਚ ਦੱਸ ਤਾ, "ਬਾਈ, ਇੱਥੇ ਉੱਚੀ ਉੱਚਾ ਨਾ ਬੋਲੀਂ, ਨਹੀਂ ਇਹ ਤਾਂ ਸਾਰਿਆਂ ਦੀਆਂ ਪੇਟੀਆਂ ਲੁਹਾ ਦੂ। ਮਹਾਰਾਜਾ ਨੇ ਮਹਾਰਾਜੇ ਨੇ ਇਹਨਾਂ ਨੂੰ ਬੜੇ ਇਖ਼ਤਿਆਰ ਦਿੱਤੇ ਵੇ ਦਿੱਤੇ ਵੇ ਐ।" ਉਹਦੀ ਥਾਣੇਦਾਰੀ ਦਾ ਸਾਰਾ ਮਾਵਾ ਉੱਥੇ ਹੀ ਲਹਿ ਗਿਆ। ਹੱਥ ਜੋੜ ਕੇ ਖੜ੍ਹ ਗਿਆ, ਅਖੇ, "ਚੌਧਰੀ ਜੀ, ਮੈਥੋਂ ਗਲਤੀ ਹੋ ਗਈ। ਹੁਣ ਤੂੰ ਦੱਸ, ਆਪਣਾ ਕੋਈ ਆੜ੍ਹਤੀਆ ਸੇਠ ਹੈ ਮੰਡੀ 'ਚ ਜਿਹੜਾ ਐਂ ਥਾਣੇਦਾਰ ਦੇ ਗਲ ਪੈ ਜੂ? ਜਦੋਂ ਸਰਕਾਰ ਨੇ ਆਪ ਤਾਂ ਮਿੰਨਤਾਂ ਨਾਲ ਇਹਨਾਂ ਬਾਗਰੂਆਂ ਨੂੰ ਸੱਦ ਕੇ ਲਿਆਂਦਾ ਬਈ ਮੰਡੀ 'ਚ ਵਸ ਜੇ। ਚਿਰੰਜੀ ਲਾਲ ਚੌਧਰੀ ਵਰਗਿਆਂ ਨੂੰ ਪਤਾ ਬਈ ਸਾਡੀ ਕੀ ਬੁੱਕਤ ਐ, ਤਾਂ ਹੀ ਥਾਣੇਦਾਰ ਦੇ ਗਲ ਪਿਆ ਨਾ। ਜੇ ਤੈਂ ਮੈਂ ਨੇ ਤਾਂ ਕਿਸੇ ਸਿਪਾਹੀ ਨੂੰ ਵੀ ਐਂ ਕੁਝ ਕਿਹਾ ਹੁੰਦਾ ਤਾਂ ਉੱਥੇ ਹੱਟੀ ਮੂਹਰੇ ਹੀ ਢਾਹ ਲੈਂਦੇ ਤੇ ਕੁੱਟਦੇ ਵੀ ਆਪਣੀਆਂ ਹੀ ਜੁੱਤੀਆਂ ਨਾਲ। ਕਿਉਂ, ਇਸ 'ਚ ਕੋਈ ਝੂਠ ਹੈ? ਤੂੰ ਐਂ ਦੱਸ ਮੈਨੂੰ।" ਹੁੱਕੇ ਦੀ ਅੱਗ ਬੁਝਾਉਣ ਬੁਝਣ ਕਰਕੇ ਸਾਰਿਆਂ ਨੂੰ ਬਹਾਨਾ ਥਿਆ ਜਾਂਦਾ। ਚਾਨਣ ਮੱਲ ਉੱਠਦਾ, ਢਿੱਲਾ ਜਿਹਾ ਮੂੰਹ ਕਰਕੇ ਹੁੱਕਾ ਚੁੱਕ ਕੇ ਦੁਕਾਨ 'ਚ ਜਾਂਦਿਆਂ ਕਹਿ ਦਿੰਦਾ, "ਇਹ ਸਭ ਮਾਇਆ ਦੀ ਖੇਡ ਹੈ ਧੰਨਿਆ। ਜਦੋਂ ਸਾਡੇ ਕੋਲ ਚਾਰ ਪੈਸੇ ਹੋ ਗਏ, ਉਦੋਂ ਅਸੀਂ ਵੀ ਚਿਰੰਜੀ ਲਾਲ ਵਾਂਗੂੰ ਹੀ ਝਰਨ ਲੱਗ ਪਵਾਂਗੇ। ਹੁਣ ਉਹਨਾਂ ਦੀ ਚੱਲਦੀ ਐ, ਕਦੇ ਸਾਡੀ ਵਾਰੀ ਵੀ ਆਜੂ। ਇਹ ਤਾਂ ਕੁਦਰਤ ਦੇ ਰੰਗ ਐ, ਕਦੇ ਆਪ ਦੀਆਂ, ਕਦੇ ਬਾਪ ਦੀਆਂ। ਆ ਗਈ ਨਾ ਸਮਝ? ਜੇ ਜੇ ਝੂਠ ਹੈ ਤਾਂ ਦੱਸ।" ਜੇ ਉਹ ਮਨ ਵਿੱਚ ਗੁੱਭ-ਗੁਹਾਟ ਕੱਢ ਕੇ ਆਪੋ ਆਪਣੀਆਂ ਦੁਕਾਨਾਂ ਅੰਦਰ ਜਾ ਬੈਠਦੇ ਹੈ। ਧੰਨਵਾਦ।